ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅੱਜ ਹੈਗਾ 1 ਜਨਵਰੀ, ਨਵਾਂ ਸਾਲ ਹਨਾ, ਨਵੇਂ ਸਾਲ ਦਾ ਪਹਿਲਾ ਦਿਨ, 2026 ਚੜ੍ਹ ਗਿਆ। ਤੇ ਕਾਹਦਾ ਦਿਨ ਆ ਜੀ ਅੱਜ ਤਾਂ, ਕਿਸੇ ਕੰਮ ਦਾ ਦਿਨ ਹੈ ਨਹੀਂ। ਹੋਰ ਹੀ ਨਾ, ਰਾਤ ਵੀ ਕਣੀਆਂ ਆਈਆਂ 11 ਕੁ ਵਜੇ ਤੇ ਸਵੇਰੇ ਤੜਕੇ ਵੀ 4 ਕੁ ਵਜੇ ਕਣੀਆਂ ਸੀਗੀਆਂ। ਤੇ ਆਪਣਾ ਕੀ ਨਾਂ ਲੈਂਦੇ ਹੁੰਦੇ, ਹੁਣ ਵੀ ਆਏ ਨਾ, ਹੋਰ ਹੀ ਪਤਾ ਨਹੀਂ ਭੂਰ ਜੀ ਸਿੱਟੀ ਜਾਂਦਾ ਰੱਬ। ਤੇ ਭਾਈ ਉਧਰੋਂ ਕੱਪੜੇ ਜਿਹੜੇ ਕਿ ਤਾਂ ਭੈਣ ਕੀ ਮਸ਼ੀਨ 'ਚ ਸੁਕਾ ਲਿਆਂਦੇ ਸੀਗੇ ਤੇ ਪਰ ਅੰਦਰ ਪਾਏ ਪਏ ਆ ਕੁਛ ਕੁ, ਜਿਹੜੇ ਜ਼ਿਆਦਾ ਗਿੱਲੇ ਉਹ ਤਾਂ ਬਾਹਰ ਹੀ ਪਏ ਆ। ਬੁਰਾ ਹਾਲ ਕਰ ਰੱਖਿਆ ਅੱਜ ਤਾਂ ਦਿਨ, ਜਮਾਂ ਹੀ ਜਮਾਂ ਹੀ ਨਹੀਂ ਸੋਹਣਾ, ਬੇਕਾਰ ਦਿਨ ਆ ਜਮਾਂ। ਤੇ ਟਾਈਮ ਜੀ 3 ਵੱਜ ਗਏ ਤੇ ਆਪਾਂ 3, 3:30 ਦਾ ਟਾਈਮ ਹੋ ਗਿਆ। ਆਪਾਂ ਚੀਰੀ ਜਾਂਦੇ ਸੀ ਸਬਜ਼ੀ, ਗਾਜਰਾਂ ਮਟਰ ਬਣਾਵਾਂਗੇ। ਤੇ ਜਸ਼ਨ ਦੇ ਡੈਡੀ ਤੇ ਮੰਮੀ ਉਧਰ ਨੀਰਾ ਚਾਰੇ ਕਰਨੀ ਆ, ਨੀਰਾ ਚਾਰਾ ਪਾਈ ਜਾਂਦੇ ਆ। ਜਮੀ ਸੋਹਣਾ ਦਿਨ ਹੈ ਨੀ ਗਾ ਅੱਜ ਤਾਂ। ਬਾਕੀ ਸਾਰੇ ਭੈਣ ਭਰਾਵਾਂ ਨੇ ਹਨਾ ਜਾਣਾ ਆਪਣੇ ਨਿਊ ਈਅਰ ਦੀਆਂ, ਜਨਮ ਦਿਨ ਹੀ ਨਿਕਲਦਾ ਮੂੰਹ ਚੋਂ, ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਜੀ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਭੈਣ ਭਰਾਵਾਂ ਨੂੰ Happy New year ji. ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਸਾਰਿਆਂ ਦੇ ਸੁਪਨੇ ਪੂਰੇ ਕਰੀਂ ਹਨਾ, ਵਧੀਆ ਨਵਾਂ ਸਾਲ ਦੇ ਵਿੱਚ ਸਾਰਿਆਂ ਦੀਆਂ ਰੀਝਾਂ ਪੂਰੀਆਂ ਹੋਣ। ਜਿਹਦੇ 2025 ਦੇ ਵਿੱਚ ਸੁਪਨੇ ਅਧੂਰੇ ਰਹਿ ਗਏ, ਕੋਈ ਕੰਮ ਅਧੂਰਾ ਰਹਿ ਗਿਆ, ਪੂਰਾ ਹੋਵੇ। ਵਾਹਿਗੁਰੂ ਕਰੇ ਸਾਰੇ ਤੰਦਰੁਸਤ ਰਹਿਣ। ਤੇ ਦਿਨ ਜਮਾਂ ਸੋਹਣਾ ਨਹੀਂ। ਜਸ਼ਨ ਪਾਪੇ ਨੂੰ ਕਹਿ ਦੇਣਾ ਆਹ ਤਾਰ ਤੂਰ ਹੱਲ ਗਈ, ਲੋਟ ਤਾਂ ਕਰ ਦਿੰਦਾ ਪੁੱਤ, ਮੁੜ ਕੇ ਜਮੀ ਨਹੀਂ ਦੱਸਣਾ ਇੱਥੇ ਕੁਛ।
ਕਹਿ।
ਹੋਰ ਚਲੋ ਜੀ, ਆਪਾਂ ਚੀਰ ਲਈਏ ਸਬਜ਼ੀ ਤੇ ਫਿਰ ਤੁਹਾਨੂੰ ਦਿਖਾਉਣੇ ਆਪਾਂ ਉਧਰਲੇ ਪਾਸੇ ਵਾਲਾ ਕੀ ਹਾਲ ਚਾਲ ਹੈ। ਹਜੇ ਭਾਂਡੇ ਭੂੰਡੇ ਚੱਕਣੇ ਆ। ਮੈਂ ਪਹਿਲਾਂ ਬਸ ਇੱਥੇ ਅੱਗ ਮਚਾ ਲਈ ਅਸੀਂ, ਚਾਹ ਚੂਹ ਪੀ ਕੇ ਇੱਥੇ ਹੀ ਬੈਠੇ ਰਹੇ। ਤੇ ਫਿਰ ਮੈਂ ਕਿਹਾ ਚੱਲ ਹੁਣ ਤਾਂ ਅੱਗ ਹੈਗੀ ਆ ਕੋਲੇ ਬਹਿ ਕੇ, ਮੈਂ ਕਿਹਾ ਚੱਲ ਮੈਂ ਸਬਜ਼ੀ ਚੀਰ ਲੈਣੀ ਆ, ਭਾਂਡੇ ਭੂੰਡੇ ਮੈਂ ਕਿਹਾ ਚੱਲ ਫੇਰ ਚੱਕਦੀ ਆ, ਕਿਰਾ ਮੈਂ ਸਬਜ਼ੀ ਦੀ ਚੀਰਾ ਚਰਾਈ ਕਰਕੇ ਧਰ ਦਿੰਦੀ ਆ। ਲਸਣ ਗੰਢਾ ਛਿੱਲ ਲਿਆ ਤੇ ਬਸ ਗਾਜਰਾਂ ਗਾਜਰਾਂ ਰਹਿ ਗਈਆਂ ਚੀਰਨ ਵਾਲੀਆਂ।
ਅਜੇ ਨੀਰਾ ਪਤਾ ਪਸ਼ੂ ਬੰਨ੍ਹਣੇ ਉਹ ਤਾਂ ਅੱਜ ਤਾਂ ਬਾਹਲੀ ਡਿੱਗੀ ਹੈ ਨਾ ਪਾਣੀ ਨੂੰ।
ਹੂੰ। ਮੇਰੇ ਹਿਸਾਬ ਨਾਲ ਥੋੜੇ ਦਿਨ, ਥੋੜੇ ਟਾਈਮ ਨੂੰ ਕਣੀਆਂ ਹੀ ਆ ਜਾਣਗੀਆਂ।
ਲੱਗਦਾ ਚਾਂਸ ਹੈ, ਤਾਂ ਹੀ ਤਾਂ ਇੰਨਾ ਪਾਣੀ ਡਿੱਗੀ ਹੈ। ਹਾਂ, ਉਹ ਤਾਂ ਆਉਣ ਦੀ ਸੰਭਾਵਨਾ ਵਾ ਜਿਹੜਾ ਇੰਨਾ ਪਾਣੀ ਡਿੱਗੀ।
ਪਰੇ ਹੋ ਜਾ, ਉੱਥੇ ਆ ਜਾ, ਉਹ ਹੋਣਗੀਆਂ ਉਹ ਡਾਇਨਾਸੌਰ, ਡਾਇਨਾਸੌਰ ਹੋਣਗੇ, ਡਾਇਨਾਸੌਰ। ਚੱਲ ਵੀ।
ਲਓ ਜੀ, ਆਪਾਂ ਲੈ ਕੇ ਆਉਣੇ ਧਨੀਆ। ਹਾਲ ਦੇਖੋ ਤੁਸੀਂ ਰੱਬ ਦਾ, ਕੋਈ ਹਾਲ ਨਹੀਂ। ਕਾਹਦਾ ਨਵਾਂ ਸਾਲ ਆ, ਨਵੇਂ ਸਾਲ ਨੇ ਕਰਾਤੇ ਹੱਥ ਖੜੇ ਹੈ।
ਕਣੀਆਂ ਪੈਣਗੀਆਂ ਮੇਰੇ ਹਿਸਾਬ ਨਾਲ।
ਤੇ ਹੋਰ ਮੈਨੂੰ ਲੱਗਦਾ ਮੀਂਹ ਆਊਗਾ ਰਾਤ ਨੂੰ।
ਸ਼ੀਰੂ।
ਮੀਂਹ ਵਾਲਾ ਕੰਮ ਹੀ ਹੋਇਆ ਪਿਆ। ਖੜਕਾ ਹੁੰਦਾ ਵੇਖੋ, ਉਵੇਂ ਜਿਵੇਂ ਮੀਂਹ ਪੈਂਦਾ ਹੁੰਦਾ ਉਵੇਂ ਖੜਕਾ ਹੁੰਦਾ। ਬਹੁਤ ਆਈ ਪੁੱਤ, ਗਿੱਲਾ ਸਾਰਾ ਕੁਛ।
ਮੈਂ ਸ਼ੀਰੂ ਨੇ ਘਰ ਦੀਆਂ ਬੋਰੀਆਂ ਇੱਧਰ ਕਰਿਆ।
ਮੂਲੀਆਂ ਨਹੀਂ ਹੋਈਆਂ ਕਿ ਆਪਣੀਆਂ ਹੋ ਰਹੀਆਂ ਮੂਲੀਆਂ, ਆਪਾਂ ਨਿਗਾਹ ਹੀ ਮਾਰੀ ਇੱਥੇ। ਉਹ ਵੇਖ ਕਿੱਡੀਆਂ ਕਿੱਡੀਆਂ ਮੋਟੀਆਂ, ਦੇਖ ਇੱਧਰ ਆ ਦੇਖ, ਆ ਦੇਖ। ਪਰੌਠੇ ਪਕਾਈਏ ਆਪਾਂ।
ਕੱਲ੍ਹ ਨੂੰ ਬਣਾਵਾਂਗੇ।
ਕੱਲ੍ਹ ਨੂੰ ਬਣਾ ਲਾਂਗੇ। ਧਨੀਆ ਨੇ ਸਾਰਾ ਕੁਝ ਗਿੱਲਾ ਹੋ ਜਾਂਦਾ, ਸੂਹਲਾ ਕੰਮ ਹੈ। ਸਾਰੇ ਪੱਤੇ ਪੁੱਤੇ, ਸਾਰਾ ਧਨੀਆ ਧੁਨੀਆ ਸਭ ਗਿੱਲਾ ਹੋ ਜਾਂਦਾ।
ਉਹ ਕੀ ਹੈ ਅੰਮੀ ਉੱਧਰ?
ਇੱਧਰ
ਉਹ ਕਿਆਰੀ।
ਕਿਹੜਾ? ਉਹ ਮੇਥੇ ਆ।
ਇਹ ਗੱਲੇ ਸਾਗ 'ਚ ਹੀ ਕੰਮ ਆਉਂਦੇ ਆ।
ਮੇਥੇ ਸਾਗ ਚ ਤਾਂ ਕੀ ਆਉਂਦੇ, ਮੇਥਿਆਂ ਦੀ ਇਹ ਥੋੜੇ ਆ, ਥੋੜੇ ਜਿਹੇ ਆਪਣੇ ਰੋਟੀ ਬਣ ਜਾਂਦੀ ਹੈ ਤੇ ਮੇਥਿਆਂ ਦੀ ਭੁਰਜੀ ਬਣ ਜਾਂਦੀ ਹੈ, ਆਲੂ ਪਾ ਕੇ ਬਣਾਉਣੀ ਹੋਵੇ ਪਾਲਕ ਦੀ ਭੁਰਜੀ ਬਣ ਜਾਂਦੀ ਹੈ। ਹਰੀ ਸਬਜ਼ੀ ਤਾਂ ਚੰਗੀ ਚੰਗੀ ਹੈ ਜਿਵੇਂ ਜਿੰਨੀ ਖਾਧੀ ਜਾਵੇ। ਇੰਨਾ ਧਨੀਆ ਪਾਉਣੇ ਹੁੰਦੇ ਆ ਜੀ ਆਪਾਂ ਅੱਜ। ਤੇ ਗਾਜਰਾਂ ਆਪਣੀਆਂ ਨਿਗਾਹ ਨਹੀਂ ਮਾਰੀ ਆਪਾਂ, ਦੇਖੋ ਫੇਰ ਦੇਖਾਂਗੇ ਆ ਕੇ ਵੇਲੇ। ਇੱਧਰ ਵੀ ਚੱਲ ਕੇ ਆਏ ਆ ਵੈਸੇ ਤੂੰ,
ਹੂੰ।
ਇੱਧਰ ਵੀ ਚੱਲ ਵੜ ਗਏ। ਆ ਜਾ ਫਿਰ ਆਪਾਂ ਭਾਂਡੇ ਚੱਕਦੇ ਆ। ਫਿਰ ਦਾਲ ਚੀਰਤੀ ਆਪਾਂ ਜੀ, ਕੰਮ ਕਰਤਾ ਤੇਰਾ ਕੰਪਲੀਟ। ਤੇ ਅੱਛਾ, ਇੱਥੇ ਪਾਤੀਆਂ ਬੋਰੀਆਂ
ਹੂੰ, ਉਰੇ ਕਰਤੀਆਂ।
ਵਰ ਜਾਣਗੇ ਰਾਤ ਨੂੰ। ਇਹਦਾ ਹੁਣ ਆਪਾਂ ਉਹ ਪਾਈ ਆ ਉੱਤੇ ਪੱਲੀ ਪੁੱਲੀ ਵੀ ਪਾਈ ਆ, ਕਣੀਆਂ ਵੀ ਨਹੀਂ ਜਾਂਦੀਆਂ। ਵਧੀਆ ਬਹਿ ਜਾਂਦੇ ਜੀ ਰਾਤ ਨੂੰ ਸ਼ੇਰੂ ਵਰਗੇ। ਲੋ ਜੀ, ਪਾਣੀ ਪੂਣੀ ਗਰਮ ਹੋ ਰਿਹਾ, ਨਹਾਉਣਾ ਤਾਂ ਪੁੱਤ ਨਹਾ ਲਾ ਹੁਣ, ਦੁਬਾਰਾ ਤਾਂ ਠੰਡ ਹੋ।
ਹੈ।
ਆਈ ਲੈ।
ਹੋਰ ਬੁਰਾ ਹਾਲ ਕਰ ਰੱਖਿਆ ਰੱਬ ਨੇ।
ਨਹਾਉਣਾ ਹੈ ਬਸ। ਮੈਂ ਬਿਸਤਰੇ ਵਿਛਾਉਣਾ ਅੰਦਰ ਆ ਕੇ।
ਬਿਸਤਰੇ ਟਾਈਮ ਨਹੀਂ ਬਹਿ ਅੰਦਰ, ਸਹੀ ਹੈ।
ਹੋਰ।
ਕੋਈ ਹਾਲ ਆ, ਸਾਰਾ ਗਿੱਲਾ ਗਿੱਲਾ ਗਿੱਲਾ, ਕਣਕਲ ਮਾਰਤੀ ਲਓ ਜੀ, ਟਾਈਮ ਭਾਈ 5 ਦਾ ਹੋ ਗਿਆ। ਆਟਾ ਕੁੱਟਾ ਗੁੰਨ ਲਿਆ ਤੇ ਸਬਜ਼ੀ ਬਣੀ ਪਈ ਹੈ ਤੇ ਦੁੱਧ ਬਾਦਾ ਜਿਹੜਾ ਕਿ ਦਿਨ ਵਾਲਾ ਸੀ ਉਹ ਗਰਮ ਮੈਂ ਕਰ ਲਿਆ ਤੇ 5 ਵੱਜ ਗਏ। ਹੁਣ ਆਪਾਂ ਲਿਆਉਣੇ ਧਾਰਾਂ ਕੱਢ ਕੇ। ਤੇ ਹੋਰ ਹੀ ਭੂਰ ਜੀ ਡਿੱਗੀ ਜਾਂਦੀ ਹੈ। ਕਰੀਏ ਟਾਈਮ ਦੇ ਨਾਲ ਪਰੇ, ਅੱਜ ਤਾਂ ਨਿਬੇੜੀਏ, ਨਹੀਂ ਤਾਂ ਕਵੇਲਾ ਤਾਂ ਮੱਲੋ ਮੱਲੀ ਹੋ ਹੀ ਜਾਂਦਾ ਗਾ। ਧਾਰਾਂ ਕੱਢ ਲਿਆ ਜੀ। ਭੂਰ ਜੀ ਡਿੱਗੀ ਜਾਂਦੀ ਹੈ, ਹੋਰ ਹੀ ਹੋ ਗਿਆ ਸੂਹ ਦਿਨ। ਵਿਹੜਾ ਐਂ ਗਿੱਲਾ ਗਿੱਲਾ ਜਿਹਾ, ਗਿੱਲਾ ਸਿੱਲਾ ਜਿਹਾ ਬਾਹਲਾ ਹੋ ਗਿਆ। ਮੀਂਹ ਵਾਂਗੂ ਡਿੱਗਦੀ ਹੈ ਜਦੋਂ ਡਿੱਗਦੀ ਐਂ ਪੂਰੀ ਗਿੱਲੀ ਕਰਤੀ ਧਰਤੀ। ਧਾਰਾਂ ਕੱਢ ਲਈਏ ਜੀ, ਟਾਈਮ ਨਾਲ ਕਰੀਏ ਕੰਮ।
ਪਾੜਾਂਗੇ।
ਪਿਓ ਪੁੱਤਾਂ ਦਾ ਪੂਰਾ ਜ਼ੋਰ ਲੱਗਿਆ ਪਿਆ, ਲੱਕੜਾਂ ਪਾੜੀ ਜਾਂਦੇ ਆ। ਕਹਿੰਦੇ ਮੌਸਮ ਖਰਾਬ ਹੈ। ਉਹ ਤਾਂ ਛੜੀਆਂ ਦੀ ਭਰੀ ਲਿਆਤੀ ਜਸ਼ਨ ਦੇ ਡੈਡੀ ਨੇ ਪੂਰੀ ਵੱਡੀ। ਕਹਿੰਦੇ ਫਿਰ ਜਿਹੜੀ ਉਹ ਆ, ਦੇਖੋ ਲੱਕੜਾਂ ਹੀ ਲੱਕੜਾਂ ਕਰਤੀਆਂ। ਤੁਹਾਨੂੰ ਦਿਖਾਉਣੇ ਮੈਂ ਬੈਕ ਕੈਮਰਾ ਕਰਕੇ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਗਰਮੀ ਆਈ? ਆਖਿਆ ਸੀ ਕੋਟੀ 'ਚ ਠੰਡ ਲੱਗਦੀ ਹੈ। ਠੰਡ ਹੋ ਸ਼ੂ ਮੰਤਰ ਬਾਗ ਜੀ।
ਉਹ ਹੱਥ ਨਹੀਂ ਜਾਊਂ। ਊਟੀ ਸ਼ਰਟ ਖਾਣੀ।
ਡੈਡੀ ਜਾਊਗਾ ਜਵਾਕ ਜੀ। ਇੰਨੀਆਂ ਲੱਕੜਾਂ ਵਾੜਤੀਆਂ ਜੀ, ਦੇਖੋ। ਆਹ ਤਾਂ ਬੱਠਲ 'ਚ ਪਾ ਕੇ ਲੈ ਜਾਂਗੇ ਹਨਾ।
ਇਹ ਅੰਮੀ ਖਰਾਬ ਹੈ ਕਿ ਵਧੀਆ ਹੈ?
ਵਧੀਆ, ਇਹਨਾਂ ਨੂੰ ਕੀ ਹੈ, ਇਹ ਬਾਹਲੀ ਸੋਹਣੀ ਅੱਗ ਚੜੂਗੀ ਸਮਾਂ ਦੀ ਇਹਨਾਂ ਨੂੰ ਤਾਂ। ਮੋਟੀਆਂ ਮੋਟੀਆਂ ਲੱਕੜਾਂ ਪਾੜਤੀਆਂ, ਵਧੀਆ ਹੋ ਗਿਆ। ਬਹੁਤ ਆ, ਹੋਰ ਪਾੜੋਗੇ ਕਿ ਬਹੁਤ ਹੈ?
ਹੋਰ
ਹੋਰ ਪਾੜਾਂਗੇ।
ਸਟੋਰ ਕਰਦਾ।
ਹੁਣ ਕੀ ਕਰਦੇ ਹੋ ਕਿ ਢੋਲ ਭਰਦੇ ਹੋ?
ਕਿਉਂ ਅੰਮੀ ਹੈ ਡੈਡੀ ਖੁਰਨੀਆਂ ਚ ਸਟੋਰ ਕਰ ਦਾਂਗੇ ਉਹ ਜਿਹੜੀਆਂ ਨਵੀਆਂ ਪਾਈਆਂ।
ਗਈ।
ਬਾਕੀ ਮੈਨੂੰ ਲੱਗਦਾ
ਗਈ ਹੈ।
ਮੋਟਰ ਹੈਡ ਕਰੇ।
ਤ੍ਰਿਪ ਤ੍ਰਿਪ ਤਾਂ ਹੋਈ ਜਾਂਦੀ ਹੈ। ਤੁਸੀਂ ਢੋਲ ਭਰਦੇ ਸੀ? ਹੋਰ ਪਾਣੀ ਦਾ ਆਏ ਆ ਵੀ ਚੱਲ ਨਹਾਉਣ ਨੂੰ ਹੈ ਹੀ ਨਹੀਂ, ਹੈ ਹੀ ਨਹੀਂ।
ਢੋਲ।
ਹੈਗੀ ਆ,
ਕੀ ਹੈ?
ਆ ਗਈ, ਉਹੀ ਕੱਟਤੀ ਹੋਊਗੀ ਮਾੜੀ ਮੋਟੀ।
ਢੋਲ ਕਿੱਥੇ ਹੈ ਤੱਤਾ?
ਹੈਂ?
ਢੋਲ ਕਿੱਥੇ ਹੈ?
ਢੋਲ ਦੂਜੇ 'ਚ ਆਪਣੇ ਪਹਿਲਾਂ ਵਾਲੇ ਟਰੈਕਟਰ ਵਾਲੇ 'ਚ ਪਿਆ।
ਲਓ ਪੈਪ ਲੈ ਕੇ ਜਾਓ।
ਖੜ ਜਾ।
ਖੜ ਜਾ ਹਜੇ, ਜੋੜ ਲਾ ਲੈਂਦੇ ਤੇਰੇ ਡੈਡੀ ਨੂੰ। ਮਾੜੀ ਮੋਟੀ ਇਹ ਠੰਡ ਨਾਲ ਹੋਈ ਵੀ ਹੈ।
ਤੱਤਾ ਪਾਣੀ ਟਪਾ ਲੈਂਦੇ ਨੇ।
ਉਹ ਪਹਿਲਾਂ ਦੀ ਟੁੱਟੀ ਪਈ ਹੈ ਤਾਂ।
ਪਾਣੀ ਟਪਾਈਏ।
ਬਸ ਹੁਣ ਪਾ ਤਾ ਬਸ।
ਬਸ ਭਰ ਲਓ ਦੋ ਤਾਂ ਢੋਲ ਤੇ ਕਿਉਂ ਹੋਇਆ ਜੀ ਪਾਣੀ ਪੂਣੀ ਦਾ।
ਲਾਈਟ ਦੀ ਤਸੱਲੀ ਨਹੀਂ ਨਾ।
ਹੋਰ ਤਸੱਲੀ ਵੀ ਹੈ ਨਹੀਂ ਲਾਈਟ ਦੀ, ਮੌਸਮ ਦਾ ਕਰਕੇ ਤੇ ਗਾਂ ਟੈਂਕੀ ਤੇ ਫਿਰ ਪਾਣੀ ਨਹੀਂ ਪਾਉਂਦੇ, ਹੁਣ ਔਖਾ ਬਹੁਤ ਹੋ ਜਾਂਦਾ। ਅੱਗੇ ਤਾਂ ਹੱਥ ਹੁੱਥ ਧੋਣ ਨੂੰ ਮਾੜਾ ਮੋਟਾ ਜਿਹਾ ਹੱਥ ਧੋ ਲਏ, ਜਿਵੇਂ ਭਾਂਡੇ ਧੋ ਲਏ ਹਨਾ, ਸਾਰਿਆਂ ਨੂੰ ਚਾਹੀਦਾ ਪਾਣੀ ਤੇ ਬਾਹਰ ਆਉਣਾ ਪੈਂਦਾ।
ਚੱਲ।
ਲੈ ਜਾਓ ਭਾਈ। ਚਲੋ ਜੀ, ਮੈਂ ਵੀ ਧਾਰਾਂ ਕੱਢ ਗਈ ਆਪਾਂ ਵੀ।
ਹੌਲੀ ਹੌਲੀ ਜਾਈਂ।
ਪਾਣੀ ਵਾਲੇ ਪਤੀਲੇ ਥੱਲੇ ਅੱਗ ਫੁੱਲ ਮੱਚੀ ਜਾਂਦੀ ਹੈ।
ਲਓ ਜੀ, ਆਪਾਂ ਲੱਗ ਗਏ ਆ ਰੋਟੀ ਤੇ ਮੰਮੀ ਡੈਡੀ ਨੂੰ ਫੜਾ ਦਾਂਗੇ। ਮੰਮੀ ਚੂਰਾ ਪਾਈ ਜਾਂਦੇ ਬਸ ਉਹਨਾਂ ਨੂੰ। ਤੇ ਠੰਡ ਅੱਜ ਬਹੁਤ ਹੈ ਜੀ, ਹੁਣ ਪਤਾ ਲੱਗਦਾ ਵੀ ਵਾਕਈ ਠੰਡ ਹੈਗੀ 2-4 ਦਿਨਾਂ ਦਾ। ਪਹਿਲਾਂ ਤਾਂ ਨਹੀਂ, ਜਦੋਂ ਧੁੱਪਾਂ ਲੱਗਦੀਆਂ ਸੀ ਉਦੋਂ ਨਹੀਂ ਖਾਸ ਪਤਾ ਲੱਗਦਾ ਸੀ, ਕਿਉਂ ਸਵੇਰ ਦਾ ਟਾਈਮ ਹੈ ਕਿ ਜਿਹੜਾ ਕੰਮਾਂ ਕਾਰਾਂ ਵਿੱਚ ਟੱਪ ਜਾਂਦਾ ਸੀਗਾ ਭੱਜ ਨੱਸ ਦੇ ਵਿੱਚ, ਕਿਉਂ ਫਿਰ ਜਦੋਂ ਆਪਾਂ ਭੱਜ ਭੱਜ ਕੰਮ ਕਰਦੇ ਆ ਫਿਰ ਗਰਮੈਸ਼ ਆਉਂਦੀ ਆ ਨਾ ਗਰਮੀ, ਤੇ ਦਿਨੇ ਧੁੱਪ ਕੱਢ ਲੈਂਦਾ ਸੀ। ਤੇ ਹੁਣ 2-3 ਅੱਜ ਤਾਂ ਨਜਾਇਜ਼ ਹੀ ਝੁੰਬ ਮਾਰਿਆ ਸੀ ਜਿਹੜਾ ਮੀਂਹ ਵਾਂਗੂ ਇਹਨੇ ਧੁੰਦ ਸਿੱਟੀ ਹੈ, ਸਾਰਾ ਗਿੱਲਾ ਸਿੱਲਾ ਕਰਿਆ ਜਿਹੜਾ। ਅੱਜ ਤਾਂ ਨਜਾਇਜ਼ ਹੀ ਪਈ ਉਹ ਸੀਗੀ ਠੰਡ। ਤੇ ਮੈਂ ਵੀ ਬਸ ਟਾਈਮ ਨਹੀਂ ਰੋਟੀਆਂ ਲੱਗ ਗਈ, ਮੈਂ ਕਿਹਾ ਟਾਈਮ ਨਾਲ ਕੰਮ ਕਰੀਏ। ਅੱਜ ਕੀ ਨਾਂ ਲੈਂਦੇ ਹੁੰਦੇ ਆ, 6 ਵਜੇ ਹਜੇ, 6:30 ਵਜੇ ਦੇ ਨਾਲ ਮੈਂ ਸਾਰੀਆਂ ਰੋਟੀਆਂ ਲਾ ਕੇ, ਮੈਨੂੰ ਲੱਗਦਾ ਅੱਜ ਅਸੀਂ 7 ਵਜੇ ਨਾਲ ਰੋਟੀ ਖਾ ਕੇ ਸਾਰੇ ਫ੍ਰੀ ਹੋ ਜਾਂਗੇ, ਪੈ ਜਾਂਗੇ 7, 7:15, ਕਿਉਂਕਿ ਠੰਡ ਹੈ ਜੀ। ਫਿਰ ਅਸੀਂ ਪਸ਼ੂ ਵੀ ਅੰਦਰ ਟਾਈਮ ਨਾਲ ਹੀ ਬੰਨ੍ਹ ਦਿੰਦੇ ਹਾਂ, ਫਿਰ ਰੋਟੀ ਵੀ ਖਾ ਕੇ ਆਪ ਵੀ ਟਾਈਮ ਨਾਲ ਹੀ ਵੜ ਜਾਈਏ, ਵਧੀਆ ਸਮਾਂ ਦੀ। ਤੇ ਕਿਉਂਕਿ ਅੱਜ ਤਾਂ ਪੈਰ ਠਰਦੇ ਹੈਗੇ, ਇੰਨੀ ਜ਼ਿਆਦਾ ਠੰਡ ਹੈਗੀ ਕਿ ਨਹੀਂ ਅਸ਼ੂ?
ਹੂੰ।
ਕੱਪੜਿਆਂ ਦਾ ਬਹੁਤ ਔਖਾ ਹੋ ਗਿਆ ਜੀ, ਮਸ਼ੀਨ ਵੀ ਲੋਡ ਕਰਾਉਣੀ ਸੀਗੀ। ਅੱਜ ਤਾਂ ਰਮਣੇ ਕੇ ਘਰੇ ਸੁਕਾ ਕੇ ਲਿਆਂਦੇ ਮੋਟੇ ਜਿਹੜੇ ਇਹਨਾਂ ਦੇ ਪਿਓ ਪੁੱਤਾਂ ਦੇ। ਜਰਾਬਾਂ ਜਰੂਬਾਂ ਕੁਛ ਨਹੀਂ ਸੁੱਕਦਾ, ਔਖਾ ਹੋ ਗਿਆ। ਭਲਾ ਦੀ 2 ਦਿਨ ਆਪਾਂ ਜਰਾਬਾਂ ਰੱਖਦੇ ਹਾਂ ਹਨਾ, ਫੇਰ ਵੀ ਤੀਜੇ ਦਿਨ ਤਾਂ ਲਾਉਣੀਆਂ ਪੈਂਦੀਆਂ, ਇਹ ਤਾਂ ਜੀ ਨਹੀਂ ਕਰਦਾ ਪਾਉਣ ਨੂੰ। ਇੱਕ ਅੱਧਾ ਜੋੜਾ ਹੋਰ ਲਿਆਉਣਾ ਪਊਗਾ, ਮੇਰੇ ਕੋਲੇ ਵੀ ਦੋ ਹੀ ਜੋੜੇ ਆ, ਮੰਮੀ ਕੋਲੇ ਵੀ ਦੋ ਹੀ ਆ।
ਹੂੰ। ਐਨੇ ਲਿਆਂਦੇ ਤਾਂ ਸੀ ਉਦੋਂ।
ਉਹ ਪੁੱਤਾ ਜਿਹੜਾ ਉਹ ਲਿਆਇਆ ਤੇਰਾ ਡੈਡੀ ਲਿਆਇਆ ਸੀ, ਥੋੜ੍ਹੀਆਂ ਹਲਕੀਆਂ ਸੀ, ਉਹ ਅੱਡੀਆਂ ਕੋਲੇ ਹੀ ਪਾੜ ਗਈਆਂ। ਹਫ਼ਤੇ ਦੇ ਵਿੱਚ ਹੀ ਉਹਨਾਂ ਦੀਆਂ ਅੱਡੀਆਂ।
ਇੱਕ ਜੋੜਾ ਡੈਡੀ ਦਾ ਲਿਆਉਣਾ।
ਹੋਰ ਲਿਆਉਣਾ ਪੈਣਾ ਜਰਾਬਾਂ ਦਾ। ਬਾਕੀ ਜੀ ਖਾ ਲਓ ਸਾਰੇ ਭੈਣ ਭਰਾ ਰੋਟੀ, ਗਾਜਰਾਂ ਮਟਰ ਦੀ ਦਾਲ ਹੈ। ਤੇ ਵਾਹਿਗੁਰੂ ਸੁੱਖ ਰੱਖੇ, ਫਿਰ ਦੇਖਾਂਗੇ ਮੂਲੀਆਂ ਵਾਲੇ ਪਰੌਂਠੇ ਬਣਾ ਲਾਂਗੇ ਜਿਹੜਾ ਸਵੇਰੇ ਹੱਥ ਨੇ ਖਬੜਾਈਏ ਕਿ ਤੜਕੇ।
ਹੂੰ, ਸੁਬਾਹ।
ਹੈ ਹੈ ਸੁਬਾਹ
ਹੂੰ।
ਹੋਰ ਲੱਸੀ ਲੁੱਸੀ ਦਾ ਤਾਂ ਵਧੀਆ ਲੱਗਦਾ ਸਵਾਦ, ਲੱਸੀ ਦਹੀਂ ਦਾ। ਚਲ ਦੇਖਾਂਗੇ ਕੀ ਬਣਦਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ the we and ਆਪਾਂ ਇੱਥੇ ਹੀ ਕਰਾਂਗੇ। ਅੱਜ ਵਾਲਾ ਛੋਟਾ ਜਿਹਾ ਵਲੌਗ ਬਣਿਆ, ਸਾਰੇ ਭੈਣ ਭਰਾ ਜਿਹੜੇ ਕਿ ਵਲੌਗ ਨੂੰ ਕਰ ਲਿਓ ਜੀ ਫੁੱਲ ਵਾਚ। ਤੇ ਠੰਡ ਬਹੁਤ ਜ਼ਿਆਦਾ ਹੈ ਜੀ, ਪਲੀਜ਼ ਸਾਰੇ ਭੈਣ ਭਰਾ ਰੱਖੋ ਆਪਦਾ ਧਿਆਨ। ਤੇ ਸਵੇਰ ਦੇ ਕੰਮਕਾਰ ਬਸ ਜੀ ਦਵਾ ਦਵਾ ਭੱਜ ਭੱਜ ਆਦੇ ਹੁੰਦੇ ਆ ਕੰਮ ਕਰਿਆ ਹਨਾ। ਤੇ ਨਵੇਂ ਸਾਲ ਵਾਲੇ ਦਿਨ ਵੈਸੇ ਕੰਮ ਤਾਂ ਉਹੀ ਹੁੰਦੇ ਆ ਆਪਣੇ ਲਹਿਦਾ, ਤਾਂ ਆਪਾਂ ਕੀ ਕਰਿਆ। ਸਲਾਹ ਪੂਰੀ ਸੀਗੀ ਵੀ ਗੁਰਦੁਆਰਾ ਸਾਹਿਬ ਜਾਵਾਂਗੇ, ਪਰ ਜਿਹੜਾ ਕਿ ਮੌਸਮ ਜਿਹੜਾ ਕਿ ਬਹੁਤ ਜ਼ਿਆਦਾ ਖਰਾਬ ਸੀ, ਗੁਰਦੁਆਰਾ ਸਾਹਿਬ ਵੀ ਨਹੀਂ ਜਾਇਆ ਗਿਆ। ਤੇ ਇੱਕ ਆਪਾਂ ਨੂੰ ਬਾੜ ਵਾਹਵਾ ਪੈ ਜਾਂਦਾ ਜੀ, ਔਖਾ ਬਹੁਤ ਹੋ ਜਾਂਦਾ, ਕਿਉਂਕਿ ਅੱਜ ਸਾਰਾ ਦਿਨ ਹੀ ਧੁੰਦ ਸੀ ਤੇ ਕੁਛ ਵੀ ਨਹੀਂ ਦਿੰਦਾ ਸੀ ਕੁਛ ਵੀ। ਤੇ ਚਲੋ ਜੀ, ਆਂਹਦੇ ਹੁੰਦੇ ਆ ਦਿਲ ਵਿੱਚ ਪਾਪ ਨਾ ਹੋਵੇ ਹਨਾ, ਵਾਹਿਗੁਰੂ ਸਭ ਦੇਖਦਾ। ਤੇ ਬਾਕੀ ਜੀ ਮਿਲਦੇ ਆਪਾਂ ਕੱਲ ਨੂੰ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ। ਅੱਜ ਵਾਲੀ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਬਾਏ ਬਾਏ ਜੀ।